ਜਿਹੜਾ ਤੁਹਾਨੂੰ ਕਹਿੰਦੇ ਨੇ ਗੁੱਜਰ ਜਿਹਾ ਲੱਗਦਾ ਉਹੀ ਹੈ। ਇਹ ਪਿੱਛੇ ਵੀ ਕੁਛ ਪਾਈ ਫਿਰਦਾ, ਦੇਖੋ।
ਗੁੱਜਰ ਜਿਹਾ ਹੀ ਲੱਗਦਾ ਇਹ।
ਆ ਪਿੱਛੇ ਵੀ ਹੈਗਾ ਨਾ ਇਹਦੇ ਕੁਛ ਫਸਾਇਆ ਹੋਇਆ ਵਿੱਚ, ਮਾਰਨ ਮੂਰਨ ਵਾਲੀ ਚੀਜ਼ ਹੋਣੀ ਕੋਈ। ਤਿੰਨੇ ਚੜੇ ਨੇ ਉੱਪਰ।
ਚਾਰ।
ਚਾਰ ਆ।
ਉਹ ਚੌਥਾ ਕਿੱਥੇ ਤੇ ਆ ਗਿਆ ਇਹ?
ਚੌਥਾ ਬਾਹਰੋਂ ਆਇਆ ਮੈਨੂੰ ਲੱਗਦਾ।
ਚੌਥਾ ਬਾਅਦ ਚ ਆਇਆ ਹੋਣਾ ਫਿਰ ਇਹ।
ਚੌਥਾ ਬਾਅਦ, ਜਿਹੜੇ ਚਾਰ ਹੋ ਗਏ।
ਪਹਿਲਾਂ ਤਿੰਨ ਤੇ ਆਹ ਜਿਹੜਾ ਪਿੱਛੇ ਫਿਰ। ਸੱਚ ਆਹ ਮੁੰਡਾ ਬਾਅਦ ਚ ਆਇਆ ਜਿਹੜਾ ਲੰਬਾ ਜਿਹਾ।
ਲੰਬਾ ਜਿਹਾ ਬਾਅਦ ਚ ਆਇਆ।
ਆਹ ਦੇਖ, ਹੁਣ ਬੈੱਡ ਵੀ ਖੋਲਣਗੇ ਜਾਣ ਲੱਗੇ।
ਆ ਮੁੱਛਾਂ ਜਿਹੜਾ ਉਹ ਫਿਰਦਾ।
ਚਾਰ।
ਦਿਲ ਪਿੱਛੇ ਵੀ ਚਾਰ।
ਚਾਰ ਹੈ ਜੀ। ਉਹ ਚੌਥਾ ਪਤਾ ਨਹੀਂ ਕਿੱਥੇ ਤੇ ਆ ਗਿਆ ਹੁਣ।
ਆਦੇ ਹਥਿਆਰ ਲੈ ਗਿਆ ਪਿੱਛੇ।
ਆਹ ਮੁੰਡਾ ਚੌਥਾ ਹੈ।
ਹਾਂ।
ਨੰਗੇ ਮੂੰਹ ਵਾਲਾ।
ਪਿੱਛੇ ਦੇਖੋ ਕਿਆ ਰੱਖਿਆ ਹੋਇਆ।
ਹਾਂ, ਇਹਦੇ ਪਿੱਛੇ ਵੀ ਕੁਛ ਫਸਾਇਆ ਹੋਇਆ ਇਹਨੇ, ਰੱਖਿਆ ਹੋਇਆ ਇਹ ਚ।
ਮਾਰਨ ਮੂਰਨ ਨੂੰ।
ਉਹ ਅੰਦਰ ਤੇ ਲਿਆਇਆ ਕੁਛ ਚੱਕ ਕੇ।
ਚੌਥਾ ਬਾਹਰ ਲੰਘ ਗਿਆ।
ਪਾਣੀ ਦੀ ਬੋਤਲ।
ਪਾਣੀ ਹੈ, ਪਤਾ ਨਹੀਂ ਕਿਆ ਪੀ ਰਿਹਾ।
ਹਾਂ, ਪਾਣੀ ਪੀਆ, ਕੱਢ ਕੇ ਪਾਣੀ ਪੀਆ।
ਪਾਣੀ ਦੀ ਬੋਤਲ ਪੀ ਪਾਣੀ ਪੀਆ ਉਹਦੇ, ਪਾਣੀ ਪੀਆ।
ਆਰਾਮ ਨਾਲ ਕਰ ਰਹੇ ਹੈ ਨਾ।
ਯਾਰ, ਇਹਨਾਂ ਨੂੰ ਤਾਂ ਪਤਾ ਨਹੀਂ।
ਆਹ ਪਿੱਛੇ ਕਿਆ ਚੀਜ਼ ਫਸਾਈ ਹੋਈ ਹੈ?
ਕੋਈ ਹਥਿਆਰ ਹੋਊਗਾ ਜੀ, ਕੋਈ ਹਥਿਆਰ ਹੈ ਜੀ।
ਉਹ ਹਥਿਆਰ ਆ ਕੋਈ।
ਯਾਰ, ਚਾਕੂ ਚੁੱਕੂ ਲੈ।
ਆ ਚਾਰੇ ਜਣੇ ਆ ਨਾ ਇਕੱਠੇ।
ਭੈਣ ਜੀ, ਵੀਰ ਜੀ ਕਹਿੰਦੇ ਵੀ ਜਿਹੜੇ ਕਾਗਜ਼ ਪੱਤਰ ਆ ਨਾ, ਸਾਰੇ ਇਕੱਠੇ ਕਰਕੇ ਲੈ ਜਾਓ।
ਦੇਖੀ ਇਹਦਾ ਵੀਡੀਓ ਬਣਾ ਲਈ।
ਬਣਾਤੀ ਤਾਂ ਮੈਂ ਸਾਰਿਆਂ ਨੇ।
ਚਾਰੇ।
ਇਹ ਦੇਖ ਲੈ ਕਿਵੇਂ ਬੋਲੀ ਜਾਂਦੇ ਆ, ਹਨਾ।
ਵਧੀਆ ਬਾਹਰ ਵੀ ਨਿਕਲੇ, ਨਹੀਂ ਤਾਂ ਪਤਾ ਨਹੀਂ ਕਿਆ ਮਾਰ ਮੂਰ ਵੀ ਦਿੰਦੇ ਇਹਨਾਂ ਦਾ ਕਿਆ ਪਤਾ।
ਚੱਲ।
ਉਹ ਦੂਈ ਲੈ ਗਿਆ, ਉਹ ਸੁੱਟ ਕੇ ਦੂਆ ਲੈ ਗਿਆ ਕੱਪੜਾ।
ਪਤਾ ਨਹੀਂ ਕਿਆ ਕਰਿਆ।
ਕੱਪੜਾ ਸਿੱਟਿਆ ਉਹਨੇ?
ਹਾਂ, ਕੱਪੜਾ ਸਿੱਟ ਕੇ ਦੂਆ ਕੱਪੜਾ ਲੈ ਗਿਆ ਚੱਕ ਕੇ।
ਇਹਨਾਂ ਨੂੰ ਕੈਮਰੇ ਦਾ ਪਤਾ ਹੀ ਨਹੀਂ ਲੱਗਿਆ ਮੈਨੂੰ ਲੱਗਦਾ।
ਕੈਮਰੇ ਦਾ ਪਤਾ ਨਹੀਂ ਤਾਂ।
ਇਹਨਾਂ ਨੂੰ ਐਂ ਤਾਂ ਵੀ ਅੰਦਰ ਕੈਮਰਾ ਨਹੀਂ ਹੈਗਾ।
ਗਰਮੀ ਗਰਮੀ ਹੋਇਆ ਬਾਹਰ ਵਾਲਾ।
ਉਹ ਨਜ਼ਾਰੇ ਨਾਲ ਪਾਣੀ ਪੀ ਰਿਹਾ। ਆਹ ਬੰਦਾ ਜ਼ਿਆਦਾ ਡਰਦਾ ਇਹਨਾਂ ਨਾਲੋਂ।
ਹਾਂ।
ਪਹਿਲਾਂ ਵੀ ਇੱਕ ਇਹ, ਇੱਕ ਆਹ। ਆਹ ਡਰਦਾ, ਇਹ ਨਹੀਂ ਡਰਦਾ ਹੈਗਾ, ਦੂਆ ਨਹੀਂ ਡਰਦਾ।
ਇਹ
ਐਨ ਫਿਰ ਰਹੇ ਆ ਤਾਂ।
ਕੈਮਰੇ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਪਤਾ ਨਹੀਂ ਹੈ ਇਹਨਾਂ ਨੂੰ।
ਨਹੀਂ, ਸਾਈਡ ਤੇ ਲਮਕਾਇਆ ਵਾ ਵੀ ਹੈਗਾ ਕੁਛ ਤਿੱਖਾ ਜਿਹਾ।
ਤਿੱਖਾ ਬਾਹਰ ਕੇ ਹੈ।